ਦੁਕਾਨ ਤੋਂ ਘਰ ਪਰਤਦੇ ਸਮੇਂ ਭੇਤ ਪਰੇ ਹਾਲਾਤਾਂ ਦੇ ਵਿੱਚ ਸੋਨਾਲੀ ਲਾਪਤਾ ਹੋ ਗਈ ਹੈ ਦਰਅਸਲ ਥਾਣਾ ਚੇਰਟਾ ਦੇ ਅਦੀਨੋਂ ਦੇ ਆਜ਼ਾਦ ਰੋਡ ਰੇਗਰ ਪੂਰਾ ਇਲਾਕੇ ਤੋਂ ਇੱਕ 26 ਸਾਲਾ ਲੜਕੀ ਜੋ ਕਿ ਪਿਤਪਰੇ ਹਾਲਾਤਾਂ ਦੇ ਵਿੱਚ ਲਾਪਤਾ ਹੋਈ ਹੈ ਪਰਿਵਾਰ ਦਾ ਇਹ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਸੁਨਾਲੀ ਸ਼ੇਰਟਾ ਬਾਜ਼ਾਰ ਆਉਂਦੀ ਨਜ਼ਰ ਆ ਰਹੀ ਹੈ ਤਾਂ ਪਿਤਪਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੇ ਦੋਸ਼ ਲਾਇਆ ਨੇ ਕਿ ਪੁੱਤੇ ਪੁਲਿਸ ਦੀ ਟਿੱਲੀ ਜਿਹੜੀ ਕਾਰਗੁਜ਼ਾਰੀ ਹੈ ਉਸ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਦੱਸਦੇ ਕਿ ਉਹਨਾਂ ਦਾ ਕਹਿਣਾ ਹੈ ਕਿ 16 April ਦੀ ਸ਼ਾਮ 7:30 ਵਜੇ ਸੁਨਾਲੀ ਜਿਹੜੀ ਉਹ ਸਲੂਨ ਤੋਂ ਘਰ ਵਾਪਸ ਪਰਤ ਰਹੀ ਸੀ ਪਰ ਕਾਰਨ ਨਹੀਂ ਪਹੁੰਚੀ ਜਦ ਕਾਫੀ ਦੇਰ ਤੱਕ ਕੁੜੀ ਘਰ ਨਹੀਂ ਆਉਂਦੀ ਤਾਂ ਪਰਿਵਾਰ ਦੇ ਵੱਲੋਂ ਲੜਬੜਾ ਸ਼ੁਰੂ ਕੀਤਾ ਗਿਆ ਕਿਉਂਕਿ ਕੁੜੀ ਰੋਜ਼ ਸਵੇਰ ਸਰਕਾਰ ਪਹੁੰਚ ਜਾਂਦੀ ਸੀ ਸੀਸੀਟੀਵੀ ਕੈਮਰਾ ਦੀ ਜਾਂਚ ਹੋਈ ਹੈ ਤਾਂ ਸੁਨਾਲੀ ਚੇਰਟਾ ਚੌਂਕ ਤੱਕ ਪੈਦਲ ਜਾਂਦੀ ਨਜ਼ਰ ਆਈ ਹੈ ਉਸ ਤੋਂ ਬਾਅਦ ਉਸ ਦਾ ਕੋਈ ਵੀ ਸੁਰਾਗ ਨਹੀਂ ਲੱਭ ਰਿਹਾ ਉਧਰ ਹੀ ਪਰਿਵਾਰ ਜਿਹੜਾ ਪੁਲਿਸ ਦੀ ਢਿੱਲੀਕਾਰ ਗੁਜ਼ਾਰੀ ਨੂੰ ਲੈ ਕੇ ਰੋਸ ਦੇ ਵਿੱਚ ਦੱਸ ਲਿਏ ਕਿ ਜੇਕਰ ਪੁਲਿਸ ਨੇ ਤਾਂ ਦੇਹੀ ਦੇ ਨਾ ਕੰਮ ਕੀਤਾ ਹੁੰਦਾ ਤਾਂ ਉਹਨਾਂ ਦੀ ਭੈਣ ਲੱਭ ਜਾਂਦੀ ਇਹ ਪਰਿਵਾਰ ਦੇ ਵੱਲੋਂ ਹੁਣ ਬਿਆਨ ਦੇ ਦਿੱਤੇ ਗਏ ਨੇ ਤੇ ਉਹਨਾਂ ਇਹ ਵੀ ਕਿਹਾ ਕਿ ਸੁਨਾਲੀ ਦਾ ਆਪਣੇ ਸਲੂਨ ਦੇ ਵਿੱਚ ਕੰਮ ਕਰਨ ਵਾਲੀ ਇੱਕ ਲੜਕੀ ਦੇ ਨਾਲ ਝਗੜਾ ਹੋਇਆ ਸੀ ਜਿਸ ਤੋਂ ਬਾਅਦ ਸੁਨਾਲੀ ਨੇ ਉਸ ਨੂੰ ਸਲੂਨ ਦੇ ਵਿੱਚੋਂ ਬਾਹਰ ਕੱਢ ਤਾਂ ਸਿਸੋਨਾਲੀ ਨੂੰ ਉਸੇ ਲੜਕੀ ਨੇ ਕਰੋ ਫੋਨ ਵੀ ਕੀਤੇ ਸਨ ਤਾਂ ਦੱਸਦੇ ਇਹ ਕਿ ਉਹਨ ਪੁਲਿਸ ਅਧਿਕਾਰੀ ਕਹਿ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਉਹ ਜਾਂਚ ਕਰ ਰਹੇ ਨੇ ਹਾਲਾਂਕਿ ਫਿਲਹਾਲ ਕੁਝ ਵੀ ਸਾਹਮਣੇ ਨਹੀਂ ਆ ਰਿਹਾ ਮੇਰਾ ਨਾਮ ਸੋਨਮ ਹੈ ਤੇ ਮੈਂ ਛਾਟੇ ਦੀ ਰਹਿਣ ਵਾਲੀ ਆ ਸਰ ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ ਉਹ ਵਿਧਵਾਰ ਸ਼ਾਮੀ ਵਿਧਵਾਰ ਤੋਂ ਮਿਸਿੰਗ ਹੈ ਮੇਰੀ ਛੋਟੀ ਭੈਣ ਸਲੋਂ ਦਾ ਕੰਮ ਕਰਦੀ ਐ 7:30 ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਐ ਆਪਣੇ ਇਧਰ ਘਰੋਂ ਨੂੰ ਦਿੱਲੀ ਉਹ 7:30 ਵਜੇ ਹੀ ਦੁਕਾਨ ਬੰਦ ਕਰਦੀ ਐ ਉਸ ਟਾਈਮ ਤੇ ਉਹ ਘਰੋਂ ਡੀਸੀ ਤੇ ਛਾਟੇ ਬਾਜ਼ਾਰ ਦੇ ਵਿੱਚੋਂ ਮਿਸਿੰਗ ਹੋ ਗਈ ਐ ਉਹਦਾ ਕੋਈ ਹਤਾ ਪਤਾ ਨਹੀਂ ਐ ਉਹਦੇ ਫੋਨ ਵੀ ਬੰਦ ਹੋ ਗਏ ਆ ਤੇ ਅਸੀਂ ਬਸ ਆ ਕਹਿੰਦੇ ਆ ਸਾਡੀ ਕੁੜੀ ਲੱਭ ਜਵੇ ਅਜ ਕਿੰਨੇ ਦਿਨ ਹੋ ਗਏ ਅੱਜ 5 ਦਿਨ ਹੋ ਗਏ ਸਰ ਕੁੜੀ ਨੂੰ ਗਏ ਹੋਏ ਅੱਜ ਪੰਜਵਾਂ ਦਿਨ ਐ ਤੇ ਉਹਦਾ ਕੋਈ ਹਤਾ ਪਤਾ ਨਹੀਂ ਲੱਗਿਆ ਸਾਨੂੰ ਹਲੇ ਤੱਕ ਕੁਝ ਵੀ ਨਹੀਂ ਹੋਇਆ ਸੀਸੀਟੀਵੀ ਵਿੱਚ ਕੀ ਐ ਸੀਸੀਟੀਵੀ ਕੈਮਰੇ ਚ ਉਹ ਸਾਨੂੰ ਚੱਲਦੀ ਵਿਖਦੀ ਪਈ ਐ ਜਾਂਦੀ ਐ ਸਲੌਨ ਤੇ ਆਰਾਮ ਨਾਲ ਘਰੋਂ ਦੀ ਐ ਜਿੱਦਾਂ ਨਾਰਮਲੀ ਹੁੰਦੀ ਆ ਉਦਾਂ ਆਂਦੀ ਐ ਬਸ ਉੱਥੋਂ ਤੱਕ ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ ਅੱਗੇ ਸ਼ਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ ਉੱਥੇ ਕੋਈ ਕੈਮਰਾ ਨਹੀਂ ਹੈਗਾ ਉੱਥੇ ਕੁੜੀ ਦਾ ਕੋਈ ਪਤਾ ਨਹੀਂ ਐ ਕਿੱਧਰ ਨੂੰ ਗਈ ਐ ਕਿੱਧਰ ਨਹੀਂ ਕੀ ਹੋਇਆ ਵਾ ਕੀ ਘਟਨਾ ਵਾਪਰੀ ਉਹ ਸਾਨੂੰ ਕੁਝ ਨਹੀਂ ਪਤਾ ਕੁੜੀ ਦਾ ਪੁਲਸ ਸਾਰੇ ਨੇ ਹਲੇ ਤੱਕ ਤੇ ਸਰ 5 ਦਿਨ ਹੋ ਗਏ ਕੋਈ ਕਾਰਵਾਈ ਨਹੀਂ ਹੋਈ ਸਾਡੀ ਅਸੀਂ 5 ਦਿਨ ਜਾਨੇ ਆ ਬਸ ਇਧਰ ਉਧਰ ਘੁਮਾ ਘੁਮ ਕੇ ਸਾਨੂੰ ਵਾਪਸ ਲਿਆਉਂਦਾ ਵਾ ਉਹਨਾਂ ਨੇ ਕਿਦੇ ਕੋਈ ਕਰਦੇ ਪਏ ਆ ਕਰਦੇ ਪਏ ਸਿਰਫ ਆਹੀ ਗੱਲ ਹੁੰਦੀ ਐ ਕਰਨ ਕੋਈ ਕੁਝ ਨਹੀਂ ਲਿਆ ਫੋਟੋ ਉਹਨਾਂ ਦਾ ਖਾਣਾ ਜੀ ਮੈਂ ਪੁੱਛ ਦਿੱਤੀ ਐ ਫੋਟੋ ਉਹਨਾਂ ਨੂੰ ਦਿਖਾਈ ਐ ਉਹਨਾਂ ਨੂੰ ਦੱਸਿਆ ਵਾ ਦਿੱਤੀਆਂ ਫੋਟੋਆਂ ਵੀ ਪਰ ਕੋਈ ਕਾਰਵਾਈ ਨਹੀਂ ਹੋਈ ਸਾਡੇ ਸਾਨੂੰ ਹੈਗਾ ਸ਼ੱਕ ਪਾਜੀ ਜਿਹੜੀ ਕੁੜੀ ਸਲੂਨ ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ ਉਹਦੇ ਨਾਲ ਉਹਦੀ ਥੋੜੀ ਜੀ ਅਨਬੰਧ ਹੋ ਗਈ ਸੀ ਭੈਣ ਦੇ ਵਿੱਚ ਨਹੀਂ 파ਟਨਰ ਨਹੀਂ ਐ ਮਤਲਬ ਇਹ ਪਹਿਲਾਂ ਇਹ ਫਰੈਂਡ ਸੀ ਕੁੜੀ ਪਹਿਲਾ ਫਰੈਂਡ ਸੀ ਇੱਕ ਪ੍ਰੇਫਰੈਂਡ ਹੀ ਤੇ ਜਦੋਂ ਇਹਨੇ ਸੁਨਾਲੀ ਨੇ ਸਲੂਨ ਖੋਲਿਆ ਤੇ ਥੋੜੇ ਬਹੁਤੇ ਪੈਸੇ ਉਹਨੇ ਵੀ ਚਲਪਨ 10000 ਰੁਪਏ ਸਾਨੂੰ ਦੇਤਾ ਹੀ ਕੁੜੀ ਨੂੰ ਸਲੂਨ ਖੋਲਣ ਵਾਸਤੇ ਤੇ ਮੇਰੀ ਭੈਣ ਕੋ ਸਿੱਖਦੀ ਸੀ ਕਿ ਚਲ ਤੂੰ ਮੈਨੂੰ ਸਿਖਾ ਦੇ ਸਿੱਖਦੀ ਹੀ ਤੇ ਬਸ ਇਸੇ ਕੁੜੀ ਗੱਲ ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ ਅੱਧਾ ਹਿੱਸਾ ਵਾ ਮੇਰਾ ਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ ਜਦ ਮੈਂ ਸਾਰਾ ਕੰਮ ਕਰਦੀ ਆ ਸਲੂਨ ਚਲਾਉਂਦੀ ਆ ਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ ਇਸੇ ਗੱਲ ਤੇ ਉਸ ਕੁੜੀ ਦੇ ਵਿੱਚ ਤੇ ਮੇਰੀ ਭੈਣ ਦੇ ਵਿੱਚ ਥੋੜੀ ਜੀ ਤੂਤੂ ਮਾਮੇ ਹੋਈ ਮੇਰੀ ਭੈਣ ਨੇ ਉਹਨਾਂ ਨੂੰ ਸਲੂਨ ਤੋਂ ਬਾਹਰ ਕਰਤਾ ਸੀ ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਆ ਜੇ ਮੈਂ ਸਲੂਨ ਤੇ ਨਹੀਂ ਰਹਿਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੂਨ ਤੇ ਹਾਂਜੀ ਹਣ ਉਹ ਤੋਂ ਬਾਅਦ ਕੋਈ ਕੁੜੀ ਦਾ ਤਾਂ ਪਤਾ ਨਹੀਂ ਐ ਉਹ ਕਹਿੰਦੇ ਆ ਸਾਡੇ ਕੋਲ ਨਹੀਂ ਹੈਗੀ ਸਾਨੂੰ ਬਸ ਕੁੜੀ ਚਾਹੀਦੀ ਆ ਆਪਦੀ ਸਾਨੂੰ ਕੁੜੀ ਲੱਭ ਤਾ ਹੋਰ ਕੇ ਤੇ ਚੱਕ ਹੋਵੇ ਜਿੱਤੇ ਨਹੀਂ ਹੋਰ ਤੇ ਕੋਈ ਸ਼ੱਕ ਨਹੀਂ ਐ ਸਾਡੀ ਕੁੜੀ ਦਾ ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਉਹ ਤੋਂ ਇਲਾਵਾ ਫੋਨ ਲਾਸਟ ਕਾਲ ਸਰ ਜਦੋਂ ਕਾਲ ਡਿਟੇਲਸ ਕਰਾਈਏ ਤੇ ਲਾਸਟ ਕਾਲ ਉਸੇ ਦੀ ਆਈ ਆ ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ ਹਾਂਜੀ ਉਹ ਕੁੜੀ ਦੇ ਉਹਨਾਂ ਨੇ ਕੀਤਾ ਵਾ ਫੋਨ ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ ਤੇ 1 36 ਮਿੰਟ ਗੱਲ ਹੋਈ ਆ ਤੇ ਦੂਸਰਾ ਫੋਨ ਲਾਸਟ ਵਾਲਾ ਫੋਨ ਹੋਤੇ 29 ਮਿੰਟ ਗੱਲ ਹੋਈ ਆ ਕੁੜੀ ਦੀ ਸਾਡੀ ਮੰਗ ਆਹੀ ਆ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦੋ ਬਸ ਸਾਡੀ ਅਸੀਂ ਹੋਰ ਕੁਝ ਨਹੀਂ ਮੰਗਦੇ ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ ਕਿੱਥੇ ਆ ਸਾਨੂੰ ਦੱਸ ਦੋ ਅਸੀਂ ਆਪ ਹੀ ਲਿਆਵਾਂਗੇ ਕੁੜੀ ਸਾਨੂੰ ਕੁੜੀ ਚਾਹੀਦੀ ਆ ਬਸ ਇਹ ਜਿੰਨੀ ਮਦਦ ਕਰ ਦੋ ਸਾਡੀ ਸਾਡੀ ਕੁੜੀ ਦੇ ਦੋ ਮੇਰਾ ਨਾਮ ਨੋਜ ਜੇ ਤੇ ਜਿਹੜੀ ਲੜਕੀ ਗਈ ਆ ਤੁਹਾਡੀ ਬਿਹੜੀ ਆ ਮੇਰੇ ਭੂਆ ਦੀ ਬੇਟੀ ਜੀ ਕੀ ਨਾਕੀ ਆ ਤੇ ਕਦੋਂ ਕਰਵੇਂ ਜੀ ਏ ਬੁੱਧਵਾਰ ਗਏ ਜੀ ਸ਼ਾਮੀ 7:30 ਵਜੇ ਤੋਂ ਬਾਅਦ ਗਈ ਜੀ ਹਾਂਜੀ ਸੁਨਾਲੀ ਨਾਮ ਦੇ ਦਾ ਠੀਕ ਹੈ ਕੰਮ ਕੀ ਕਰਦੇ ਇਹਨਾਂ ਦਾ ਆਪਣਾ ਸਲੂਨ ਹੈ ਛਾੜੇ ਬਾਜ਼ਾਰ ਚ ਇਹ ਕਰੋ ਕਿੱਥੇ ਗਈ ਇਹ ਤੁਹਾਨੂੰ ਦੱਸ ਗਈ ਕਿ ਪਤਾ ਲੱਗਿਆ ਵੀ ਇਹ ਰੂਟੀਨ ਵਾਈ ਜਿਵੇਂ ਸਲੂਨ ਤੇ ਜਾਂਦੀ ਉਤਰਾ ਗਈ ਆ ਬਸ ਸ਼ਾਮੀ ਵਾਪਸ ਨਹੀਂ ਆਈ ਜਿਹੜੇ ਟਾਈਮ ਤੇ ਵਾਪਸ ਆਣਾ ਹੁੰਦਾ ਉਹ ਟਾਈਮ ਤੇ ਵਾਪਸ ਨਹੀਂ ਆਈ ਉਸ ਤੋਂ ਬਾਅਦ ਅਸੀਂ ਫੋਨ ਫੋਨ ਲਾਏ ਪਰ ਨੰਬਰ ਬੰਦ ਆ ਅੱਜ ਧੰਨਵਾਦ ਇਹਨਾਂ ਜੀ ਧੰਨਵਾਦ ਹਾਂਜੀ ਪੁਲਿਸ ਲੋਕ ਕੀ ਕਰ ਰਹੇ ਨੇ ਸੂਲਸ ਵੱਲੋਂ ਉਹਨਾਂ ਨੇ ਲਿਖੇ ਹੋਏ ਨਾਂ ਨੂੰ ਜੇ ਕਹਿੰਦੇ ਵੀ ਕੋਈ ਨਹੀਂ ਕਰ ਰਹੇ ਆ ਉਹਨਾਂ ਨੇ ਅੱਜ ਕੈਮਰੇ ਕੁਮਰੇ ਦੇ ਵੀ ਚੈੱਕ ਕੀਤੇ ਡਿਟੇਲਾਂ ਟੁੱਟਣਾਂ ਕਢਾਈਆਂ ਕਹਿੰਦੇ ਕੋਈ ਨਹੀਂ ਸਾਨੂੰ ਦੋ ਸਮਾਂ ਹੀ ਕਰਦੇ ਆ ਪਰ ਅਸੀਂ ਰੋਜ਼ ਜਾਣਦੇ ਆ ਕੋਈ ਸਾਨੂੰ ਦੱਸਿਆ ਨਹੀਂ ਹਾਲੇ ਤੱਕ ਕੋਈ ਮਾੜਾ ਮੋੜਾ ਕੋਈ 1% ਕੁਝ ਨਹੀਂ ਦੱਸਿਆ ਉਹਨਾਂ ਨੇ ਕਲੂ ਕਿ ਇਹ ਆਏ ਆ ਕੋਈ ਗੱਲਬਾਤ ਕੁਝ ਨਹੀਂ ਆ ਆਪਾਂ ਰੋਜ਼ ਜਾਣਦੇ ਆ ਰੋਜ਼ ਆ ਜਾਂਦੇ ਆ ਜਾ ਕੇ ਸੀਸੀਟੀਵੀ ਜੀ ਵਿੱਚ ਛਾੜੇ ਬਾਜ਼ਾਰ ਵੱਲ ਨੂੰ ਜਾ ਰਹੀ ਹੈ ਲੜਕੀ ਕੱਲੀ ਜਾ ਰਹੀ ਆ ਬਟ ਉਸ ਤੋਂ ਅੱਗੇ ਛਾੜੇ ਚੌਂਕ ਦੇ ਵਿੱਚ ਸਾਡੇ ਕੋਲ ਫੁਟੇਜ ਨਹੀਂ ਗਈ ਕਿਉਂਕਿ ਅੱਗੇ ਕੋਈ ਕੈਮਰਾ ਨਹੀਂ ਹੈਗਾ ਉਹ ਇਹਨਾਂ ਨੇ ਵੀ ਚੈੱਕ ਕਰਾਇਆ ਕਹਿੰਦੇ ਵੀ ਅੱਗੇ ਕੋਈ ਕੈਮਰਾ ਨਹੀਂ ਹੈਗਾ ਅੱਜ 5 ਦਿਨ ਹੋ ਗਏ ਆ ਵੀ ਕੋਈ ਫੋਨ ਕੇ ਦਿੱਤਾ ਨਹੀਂ ਨਾ ਨਾ ਨਹੀਂ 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 ਸਰ ਕੋਈ ਫੋਨ ਮੈਸੇਜ ਨਹੀਂ ਆਇਆ ਹੋਣ ਨਹੀਂ ਆਉਦਾ ਨਹੀਂ ਜੀ ਕੀ ਮੰਗ ਕਰਦੇ ਆ ਮੰਗ ਇਹੋ ਜੀ ਸਾਨੂੰ ਬਸ ਇਹਨਾ ਪਤਾ ਲੱਗ ਜਾਵੇ ਵੀ ਸਾਡੀ ਕੁੜੀ ਕਿੱਥੇ ਆ ਸਾਨੂੰ ਸਾਡੀ ਕੁੜੀ ਲੱਭ ਤੋਂ ਜਿੰਨੀ ਛੇਤੀ ਹੋ ਸਕਦਾ ਹੈ ਤੇ ਇਹੋ ਮੰਗ ਕਰਦੇ ਆਂ ਕਿ ਸਾਨੂੰ ਪਤਾ ਲੱਗ ਜਾਵੇ ਸਾਡੀ ਕੁੜੀ ਕਿੱਥੇ ਆ ਇਹ ਮਾਮਲਾ ਹੈ ਜੀ 16425 ਨੂੰ ਨਾ ਸ਼ਾਮ ਨੂੰ 7 ਵਜੇ ਸੁਲਾਨੀ ਕੁੜੀ ਦਾ ਨਾਮ ਹੈ ਜੀ ਇਹ ਪੁੱਤਰੀ ਤਰਲੋਕ ਚੰਦ ਦਾ ਵਾਸੀ ਬਾਗੜੀਆਂ ਵਿੱਚ ਗਲੀ ਨੰਬਰ 2 ਬਾਗੜੀ ਵਾਲੀ ਜਾਦ ਰੋਡ ਸ਼ਾੜਾ ਦੀ ਹੈ ਜੀ ਇਹ ਸਵਾਮੀ ਸਲੂਮਨ ਬੰਦ ਕਰਕੇ ਤੇ ਚਲ ਗਈ ਆ ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ ਲੈ ਕੇ ਜਦੋਂ ਜੋ ਆਪਣੀ ਕਾਰ ਡਿਟੇਲ ਕਢਾਈ ਇਹਨਾਂ ਦੀ ਤੇ ਕਾਰ ਡਿਟੇਲ ਵਿੱਚ ਵੀ ਨਹੀਂ ਆਈ ਜਦੋਂ ਕੈਮਰੇ ਖੰਘਾਲਿਆ ਤੇ ਇਹ ਸ਼ਾੜੇ ਚੌਂਗ ਦੇ ਵਿੱਚ ਜਿਹੜੀ ਆ ਉਥੇ ਇਹ ਪੈਦਲ ਕਲੀ ਤੁਰੀ ਜਾ ਰਹੀ ਹੈ ਜੀ। ਬਾਕੀ ਮﻘਦਮਾ ਦਰਜ ਕਰ ਦਿੱਤਾ ਵਾ। ਜਿਹਦੀ ਜਿਹੜੀ ਵੀ ਕੋਈ ਵਿਚ ਵਸੂਲਤ ਪਾਈ ਹੋਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ? ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਕਾਰ ਡਿਟੇਲ ਆ ਕਢਾਈਆਂ ਗਈਆਂ। ਕੱਲੀ ਕੱਲੀ ਕਾਲ ਖੰਗਾ ਲੈ ਜਾ ਰਹੀ ਹੈ ਜੀ। ਠੀਕ ਹੈ ਜੀ ਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਕੋਲ ਹੈ ਜਾਂ ਕੋਈ ਸਹੀ ਜਿਹੀ ਇਦਾਂ ਦੀ ਗੱਲ ਹੈ ਸਭ। ਨਹੀਂ ਵੇਖੋ ਜੀ ਜਦੋਂ ਕਿਸੇ ਤੇ ਬੱਚਾ ਚੱਲ ਜਾਂਦਾ ਨਾ ਉਹ ਇੱਕ ਦਿਨ ਤੇ ਅਲੀਗੇਸ਼ਨ ਤੇ ਲਾਉਂਦੇ ਹੀ ਆ। ਠੀਕ ਨਹੀਂ ਇਹ ਤਾਂ ਛੋਟੇ ਮੋਟੇ ਅਲੀਗੇਸ਼ਨੇ ਕਦੇ ਜਿੱਤੇ ਲਾ ਰਹੇ ਨੇ ਉਹ ਵੈਰੀਫਾਈ ਅਸੀਂ ਕਰ ਆਏ ਜੀ ਠੀਕ ਹੈ ਜੀ ਜਿਹੜੇ ਸਾਹਮਣੇ ਚੀਜ਼ ਆਏਗਾ ਬਿਲਕੁਲ ਜੀ ਬਿਲਕੁਲ ਜੋ ਵੀ ਸਾਹਮਣੇ ਆਏਗਾ ਉਸ ਤਮ ਤਬ ਜਿਹੜੀ ਕਾਰਵਾਈ ਅਮਲ ਹੋਵੇਗੀ